ਆਹ ਦੇਖੋ ਜੀ, ਆਪਾਂ ਆਹ ਜਿੰਨੇ ਹੜ੍ਹ ਪੀੜਤ ਨੇ, ਆਹ ਦੇਖੋ ਜੀ, ਸਾਰਾ ਸਮਾਨ ਵੇਖੋ ਇਹਨਾਂ ਦਾ, ਪਹਿਲਾਂ ਕੁਛ ਨਹੀਂ ਬਚਿਆ ਇਹਨਾਂ ਦਾ, ਦੇਖੋ। ਹਾਂਜੀ, ਆਹ ਦੇਖੋ ਜੀ, ਆਹ ਗਲੀ 'ਚ ਜਾ ਕੇ ਇਹਨਾਂ ਦਾ ਮੁਆਇਨਾ ਕਰ ਰਹੇ ਆ ਤੇ ਆਹ ਇੱਥੋਂ ਲੰਘਿਆ ਜਾ ਰਿਹਾ। ਤੇ ਆਹ ਦੇਖੋ, ਕੋਈ ਗੱਲ ਨਹੀਂ, ਕੋਈ ਨਹੀਂ। ਆਹ ਦੇਖੋ ਸਾਰਾ ਸਮਾਨ ਇਹਨਾਂ ਦਾ, ਸਾਰਾ ਤਹਿਸ ਨਹਿਸ ਹੋ ਗਿਆ ਜੀ ਇਹਨਾਂ ਦੇ। ਆਹ ਉਹ ਸਾਰਾ ਸਮਾਨ ਆ, ਮਤਲਬ ਕਿ ਛੱਤਾਂ ਵੀ ਡੇਪੀਆਂ ਸਾਰਿਆਂ ਦੇ ਘਰਾਂ ਦੀਆਂ। ਆਹ ਦੇਖੋ, ਸਾਰੀ ਛੱਤ ਡੇਪੀ ਆ। ਤੇ ਆਹ ਵੇਖੋ, ਗਰਾਊਂਡ ਲੈਵਲ ਤੇ ਤੁਹਾਨੂੰ ਸਥਿਤੀ ਦੱਸ ਰਿਹਾ ਵਾਂ। ਤੇ ਇਹਨਾਂ ਦਾ ਬਹੁਤ ਬੁਰਾ ਹਾਲ ਵਿਚਾਰਿਆਂ ਦਾ। ਤੇ ਮੇਰੇ ਖਿਆਲ ਜੇ ਦੁਬਾਰਾ ਕਿਸ ਤਰ੍ਹਾਂ ਇਹਨਾਂ ਨੇ ਜੀਵਨ ਜਾਪਣਾ ਕਰਨਾ ਵਾ, ਦੇਖਿਓ ਇਹਨਾਂ ਦਾ। ਆਹ ਦੇਖੋ ਜੀ, ਘਰਾਂ 'ਚ ਪਾਣੀ।
ਕਮਰੇ ਭਰੇ, ਸਮਾਨ ਸਭ ਅੰਦਰ ਕਰਨ ਡਏ, ਸਮਾਨ ਕੱਢਣ ਜੋਗੇ ਰਹਿ ਗਏ।
ਆਹ ਦੇਖੋ ਜੀ, ਤੇ ਛੱਤਾਂ ਵਿਚਾਰਿਆਂ ਦੀ ਨੀਵੀਆਂ ਨੇ, ਗਰੀਬ ਆਦਮੀ ਨੇ। ਤਾਂ ਦੇਖੋ ਤੁਸੀਂ ਹਾਲ ਵੇਖੋ ਕੀ ਕੀ ਹਾਲ ਹੈ ਸਥਿਤੀ ਵਿਚਾਰਿਆਂ ਦੀ। ਤੇ ਆਹ ਦੇਖੋ, ਆਹ ਸਾਰੀ ਪੋਜੀਸ਼ਨ ਦੇਖੋ, ਆਹ ਸਾਰੇ ਸਾਰਾ ਮਹੱਲਾ ਹੀ ਇਸ ਤਰ੍ਹਾਂ ਦਾ। ਆਹ ਦੇਖੋ ਜੀ, ਸਾਰੇ ਬਾਹਰ।
ਬੋਤੇ ਆ ਸ਼ਮਾ ਕੇ ਘਰ ਵੇਖ ਕੇ ਆ ਜਾ ਕੇ ਸ਼ਮਾ ਕੇ ਅਗਲੇ ਬੰਨੇ ਘਰ ਸਾਡੇ ਜੇ।
ਹਾਂ, ਆਹ ਦੇਖੋ ਜੀ, ਸਾਰੇ ਬੰਨੇ।
ਪੁੱਤ ਉਹ ਸ਼ਮਾ ਕੇ ਘਰ ਵੇਖ।
ਉਹ ਸਾਹਮਣੇ ਦੇਖੋ ਜੀ, ਬੱਚਾ ਵੇਖੋ, ਇੱਥੋਂ ਲੰਘਿਆ ਵੀ ਨਹੀਂ ਜਾ ਰਿਹਾ। ਤੇ ਉਹ ਦੇਖੋ, ਸਾਰੇ ਆ ਛੱਤਾਂ ਡੇਪੀਆਂ ਜੇ ਤੇ ਪਾਣੀ ਜਿਹੜਾ ਛੱਤਾਂ ਨੂੰ ਕ੍ਰਾਸ ਕਰ ਗਿਆ ਜੀ ਸਾਰਾ ਜੀ।
ਹਾਂ, ਸਾਰੇ ਤੋੜ ਤੇ
ਆਹ ਦੇਖੋ, ਆਹ ਦੇਖੋ, ਆਹ ਸਾਰਿਆਂ ਦਾ ਹਾਲ ਵੇਖੋ ਮਾੜਾ ਕਰਨਾ ਜੀ। ਆਹ ਦੇਖੋ,
ਇੱਧਰ ਮੇਰਾ ਵੀਰ ਆ, ਤੂੰ ਵੀ। ਸਾਡੇ ਘਰਾਂ ਚ ਪੁੱਤ ਪਾਣੀ ਆ ਆ ਕੇ ਵੜ ਗਿਆ ਵਾ। ਸਾਡੇ ਘਰ
ਸਾਡਾ ਹੁਣ ਸਾਡਾ ਕੋਈ ਨਹੀਂ
ਤੇ ਪਿਆਲੀ ਨੂੰ
ਹੋ ਜਾਣਾ ਕੰਮ ਜਿਹੜਾ ਹੋਇਆ।
ਪਿਆਲੀ ਨੂੰ ਨਾਲ ਸੱਤਾ ਲੱਗਾ ਆ।
ਹੋਏਗਾ ਤਾਂ ਸਾਰਿਆਂ ਦੇ ਹੋਊਗਾ।
ਆਹ ਦੇਖੋ, ਦੇਖੋ ਆ ਜੀ,
ਇੱਧਰ ਗਾਂਹ ਹੋਈ ਮਾੜਾ ਜਿਹਾ।
ਆਹ ਦੇਖੋ ਜੀ, ਆਹ ਦੇਖੋ ਕੀ ਹਾਲ ਹੈ ਆਹ ਸਾਰਿਆਂ ਦਾ। ਦੇਖੋ ਜੀ, ਆਹ ਸਾਰਾ ਹੀ ਪਾਣੀ ਫਿਰ ਗਿਆ ਜਾਂ ਕੱਪੜੇ ਸਾਰੇ ਖਰਾਬ ਹੋ ਗਏ ਇਹਨਾਂ ਦੇ ਆ। ਆਹ ਦੇਖੋ ਜੀ,
ਭਾਜੀ ਆ ਡੇਢ ਜਾਣਾ ਜੀ।
ਉਹ ਜੀ,
ਆ ਰਿਹਾ ਮੇਰਾ ਬਹੂ ਉਧਰ ਵਿਜੇ ਹੁਣਾਂ ਦੀ ਵੀ ਬਣਾ ਲੈ ਵੀਡੀਓ।
ਆਹ ਦੇਖੋ ਜੀ, ਕੱਪੜੇ ਦੇਖੋ ਕਿਸ ਤਰ੍ਹਾਂ ਦਾ ਕੀ ਹਾਲ ਇਹਨਾਂ ਦਾ। ਹਾਂਜੀ, ਆਹ ਸਿਟੀ ਵੈਲਫੇਅਰ ਕਲੱਬ ਵੱਲੋਂ ਇਹਨਾਂ ਨੂੰ ਅੱਜ ਥੋੜ੍ਹੀ ਮਦਦ ਦਿੱਤੀ ਗਈ ਆ। ਕੁਝ ਕੱਪੜੇ ਵੰਡੇ ਗਏ ਨੇ ਇਹਨਾਂ ਨੂੰ, ਥੋੜ੍ਹਾ ਇਹਨਾਂ ਨੂੰ ਫਰੂਟ ਵੰਡਿਆ ਗਿਆ ਵਾ। ਆਹ ਦੇਖੋ, ਸਾਰੀ ਜਿੰਨੀ ਆਖੋ ਸਾਰੇ ਘਰੋਂ ਬੇਘਰ ਹੋ ਗਏ ਜੀ। ਆਹ ਵੇਖੋ ਸਾਰੇ ਜਾਣੇ ਦਾ ਬਹੁਤ ਮਾੜਾ ਹਾਲ ਜੀ। ਆਹ ਸਿਟੀ ਵੈਲਫੇਅਰ ਕਲੱਬ ਠੀਕ ਆ। ਸਕੂਲ ਦਾ ਦੇਖੋ, ਆਹ ਸਕੂਲ ਦੀ ਪੋਜੀਸ਼ਨ ਆਹ ਦੇਖੋ ਜੀ। ਇਹ ਗਰਾਊਂਡ ਲੈਵਲ ਤੇ ਸਥਿਤੀ ਕੀ ਆ ਜੀ। ਹੜ੍ਹਾਂ ਨਾਲ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਨੁਕਸਾਨ ਹੋਇਆ ਵਾ। ਤੇ।